ਠੀਕ ਹੈ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਮਾਂ, ਉਹ ਹੜ੍ਹਾਂ ਦੀ ਪ੍ਰਕੋਪੀ ਚੱਲ ਰਹੀ ਹੈ। ਸਾਰੇ ਇਸ ਪੰਜਾਬ ਦੇ ਵਸਨੀਕ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਆ, ਉਹ ਆਪਣੀ ਪਹੁੰਚ ਅਨੁਸਾਰ ਇਹਨਾਂ ਹੜ੍ਹਾਂ ਪੀੜਤਾਂ ਲਈ ਆਪਣੀ ਇਮਦਾਦ ਵੀ ਪਹੁੰਚਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸੇਵਾਵਾਂ 'ਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ, ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ, ਕੋਈ ਵਿਵਾਦ ਦਾ ਮੁੱਦਾ ਉੱਠਿਆ ਜਾਵੇ, ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ। ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ, ਇੱਕ ਲੂਣ ਹੀ ਗੁੰਨੀ ਜਾ ਰਹੇ ਆ। ਸਾਰੇ ਦਾ ਸਾਰਾ ਲੂਣ ਹੀ ਤੇ ਲੂਣ ਕਦੇ ਗੁੱਝਦਾ ਨਹੀਂ ਹੁੰਦਾ। ਉਹ ਭਰਾਵੋ ਤੇ ਭੈਣੋ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤੁਸੀਂ ਪ੍ਰਬੰਧ ਦੇ ਹਿੱਸਾ ਆ। ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ, ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਤੇ ਜੇ ਪਤਾ ਹੋਣ ਦੇ ਬਾਵਜੂਦ ਫਿਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗੁੰਮਰਾਹਕੁੰਨ ਗੱਲਾਂ ਦੱਸੀ ਜਾਈਏ, ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ। ਪਰ ਕੱਲ੍ਹ ਦਾ ਮੈਂ ਦੇਖ ਰਿਹਾ ਲਗਾਤਾਰ ਕਿ ਕੁਝ ਨਾ ਕੁਝ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਡਿਬੇਟ 'ਚ ਬਹਿੰਦੇ ਆ, ਬਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਂ 'ਚ ਜਾ ਰਹੇ। ਇੰਨਾ ਝੂਠ ਤੇ ਇੰਨਾ ਫਰੇਬ ਵਲ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਮੈਂ ਕੋਈ ਇਹਦਾ ਉੱਤਰਦਾਇਕ ਨਹੀਂ ਪਈ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ, ਜਦ ਦੀ ਸੇਵਾ ਮਿਲੀ ਆ, ਕੁਝ ਸਪਸ਼ਟੀਕਰਨ ਨਹੀਂ ਦੇ ਰਿਹਾ ਮੈਂ, ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗੁੰਮਰਾਹ ਕੀਤਾ ਜਾ ਰਿਹਾ। ਬਣਦਾ ਤਾਂ ਫਰਜ਼ ਸੀ ਵੀ ਇਹ ਔਖੀ ਘੜੀ ਆ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਸਾਥ ਦੇਣ ਦੀ ਬਜਾਏ ਇਹ ਤੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਹਾਂ ਆਪਾਂ। ਜਿਹੜੇ ਅੱਜ ਸਵਾਲ ਉਠਾ ਰਹੇ ਆ, ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ, ਜਿਸ ਦਿਨ ਇੱਥੇ ਮੀਟਿੰਗ ਹੋਈ ਐਗਜ਼ੈਕਟਿਵ ਦੀ, ਉਸ ਦਿਨ ਵਿੱਚ ਬੈਠਾ ਸੀ। ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ, ਕਦੋਂ, ਕਿਹੜੇ ਕਿਹੜੇ ਆਈਟਮ ਤੇ ਖਰਚ ਹੋਏ। ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ, 4/9 ਤੱਕ ਦਾ ਖਾਤਾ ਮੇਰੇ ਕੋਲ ਪਿਆ, ਕਿਉਂਕਿ ਮੈਂ ਵੇਸਰਾ ਨਹੀਂ ਰਹਿੰਦਾ। ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ, ਫਿਰ 31 ਤੋਂ 4 ਤੱਕ ਦੇ, ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ, ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ। ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ। ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹੁੰਦਾ, ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ, ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 77,40,233 ਰੁਪਏ, ਉਹ ਤਾਂ ਮੈਂ ਕੱਲੇ ਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ। ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਿਕਾਰ ਤੇ ਆ, ਤੁਸੀਂ ਐਗਜ਼ੈਕਟਿਵ ਦੇ ਮੈਂਬਰ ਆ, ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ। ਤੇ ਇਹ ਜਿਹੜਾ ਮਤਾ ਸੀ, ਇਹ ਪਿਛਲੀ ਪੁਸ਼ਟੀ ਹੋਈ ਗਾਂਹ ਨਹੀਂ ਕੋਈ ਅਧਿਕਾਰ ਦਿੱਤੇ। ਜੋ ਹੁਣ ਤੱਕ ਖਰਚ ਹੋਇਆ ਸੀ, ਇਹ ਸਾਡਾ ਲੀਗਲ ਪ੍ਰੋਸੈਸ ਆ, ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਅੰਤਰਿਮ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਪੁਸ਼ਟੀ ਹੋਈ ਆ। ਤੇ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਆ, ਤੁਹਾਡਾ ਇਹ ਕਾਰੋਬਾਰ ਨਾ ਮੈਂ ਕਹਿ ਲਵਾਂ, ਤੁਹਾਡਾ ਇੱਕ ਹੱਕ ਆ, ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ, ਡਿਬੇਟਾਂ ਕਰਾਓ ਜੀ ਸਦਕੇ ਕਰਾਓ। ਪਰ ਮੈਂ ਜਿਹੜੀ ਗੱਲ ਕਹੀ ਵੀ ਜਿਹੜਾ ਲੂਣ ਏ ਗੁੰਨ੍ਹੀ ਜਾਣਾ, ਇਹ ਗੱਲ ਠੀਕ ਨਹੀਂ, ਇਹ ਗੱਲ ਚੁੱਭਦੀ ਆ। ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਆ ਛੋਟਾ, ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ, ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫਿਰ ਕੀ ਬੋਲ ਜਾਂਦਾ, ਅੰਦਰ ਕੁਛ ਹੁੰਦਾ ਰੂਪ ਤੇ ਬਾਹਰ ਕੁਛ ਦਿਖਾ ਦਿੰਦਾ। ਮੈਂ ਕੋਈ ਚੁਣੌਤੀ ਨਹੀਂ ਦੇ ਰਿਹਾ, ਸਤਿਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਆ, ਪੂਰਾ ਸਤਿਕਾਰ ਦਈਦਾ, ਰਾਦਰ ਸਤਿਕਾਰ ਨਹੀਂ ਦਈਦਾ, ਜਿੱਥੇ ਹੁੰਦਾ ਉੱਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ। ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਦਣ ਹੀ ਸਾਰੇ ਮੈਂ ਵੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਵੀ ਜੀ ਵੇਰਵੇ ਨਸ਼ਰ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਸ ਤੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ। ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜਿੱਲੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ, ਉਹਦੇ ਲਈ ਤੁਸੀਂ ਵੀ ਇਕੁਅਲਿਟੀ ਉਹਦੇ ਨਾਲ ਹਿੱਸੇ ਹੁੰਦੇ ਆ। ਸੋ ਇੱਕ ਤਾਂ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ, ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਐਗਜ਼ੈਕਟਿਵ 'ਚ ਵੀ ਰਹੇ ਆ, ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ, ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨੁਸਾਰ ਸਾਰਾ ਕੰਮ ਚੱਲਦਾ।
ਆ ਪਿਛਲੇ ਦਿਨੀਂ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਵੇਰਵੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ। ਉਹ ਪਿਛਲੇ ਦਿਨੀਂ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ੍ਹ ਆਪਣਾ ਪੱਖ ਬਾਖੂਬੀ ਪੇਸ਼ ਵੀ ਕੀਤਾ, ਪ੍ਰੈਸ ਦੇ ਰੂਬਰੂ ਹੋ ਕੇ ਸਾਰੀ ਉਹਨੇ ਗੱਲ ਸਪਸ਼ਟ ਵੀ ਕੀਤੀ ਆ, ਪਰ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋਰ ਦਿੱਤਾ ਉੱਥੇ।